Share, like.
ਆਏ ਹਾਏ, ਲਾਈਕ ਤੇ ਸਬਸਕ੍ਰਾਈਬ ਕਹੀਦਾ ਮਾਮਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਵਾਗਤ ਆ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ। ਅੱਜ ਹੈ ਜੀ ਬਾਬਾ ਦੀਪ ਸਿੰਘ ਜੀ ਦਾ, ਕੱਲ੍ਹ ਹੈ ਜੀ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਤੇ ਅੱਜ ਹੈ ਨਗਰ ਕੀਰਤਨ। ਅਸੀਂ ਜਾ ਰਹੇ ਹਾਂ ਨਗਰ ਕੀਰਤਨ ਤੇ, ਤੇ ਆਪਣੇ ਬਾਬਾ ਜੀ ਬਾਬਾ ਹਰਪ੍ਰੀਤ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਪਰਿਵਾਰ ਸਾਰੇ ਨਾਲ ਨੇ। ਤੇ ਗੱਡੀ ਆਪਾਂ ਪੂਰੀ ਤਿਆਰ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਹੋ ਬਾਬਾ ਦੀਪ ਸਿੰਘ ਜੀ ਦੀ ਫੋਟੋ ਉੱਪਰ ਲੱਗੀ ਹੋਈ ਆ। ਤੇ ਆਪਾਂ ਜਾ ਰਹੇ ਹਾਂ ਤੇ ਮਿਲਦੇ ਤੁਹਾਨੂੰ ਨਗਰ ਕੀਰਤਨ ਤੇ ਪਹੁੰਚ ਕੇ। ਤੇ ਬਸ ਥੋੜ੍ਹੀ ਦੇਰ ਤੱਕ ਆਪਾਂ ਪਹੁੰਚ ਜਾਣਾ, ਆਪਾਂ ਲੇਟ ਬਹੁਤ ਨਿਕਲੇ ਆ ਘਰੋਂ ਆਰਾਮ ਨਾਲ। ਬਸ ਆਪਾਂ ਪਹੁੰਚ ਜਾਣਾ ਹੁਣੇ ਥੋੜ੍ਹੀ ਦੇਰ ਤੱਕ, ਫਿਰ ਤੁਹਾਨੂੰ ਮਿਲਦੇ ਹਾਂ। ਉਹ ਜੀ ਨਗਰ ਕੀਰਤਨ ਸਾਡੇ ਉਹ ਸਾਹਮਣੇ ਆ, ਉੱਥੇ ਨਿਕਲ ਰਿਹਾ ਸਾਹਮਣੇ ਉਹ ਮੋੜ ਤੋਂ। ਤੇ ਸਾਡਾ ਹੋ ਗਿਆ ਹੂਟਰ ਖਰਾਬ ਉੱਤੇ ਵਾਲਾ, ਤੇ ਤਾਰ ਹੈ ਨਾ, ਅਰਥ ਜਿਹੜਾ ਉਹ ਨਹੀਂ ਆ ਰਿਹਾ। ਹੁਣ ਆਪਾਂ ਪਹਿਲਾਂ ਇਹਨੂੰ ਤਾਰ ਪਾਵਾਂਗੇ। ਆਹ ਗਲੀ 'ਚ ਮੁੰਡਾ ਆਊਗਾ ਬਾਹਰ ਤੇ ਉਹ ਲੈ ਕੇ ਆਊਗਾ ਤਾਰ, ਫਿਰ ਆਪਾਂ ਤਾਰ ਪਾ ਕੇ ਫਿਰ ਆਪਾਂ ਨਗਰ ਕੀਰਤਨ ਦੇ ਨਾਲ ਗੱਡੀ ਲਾ ਦੇਣੀ ਆਪਣੀ। ਤਿਆਰੀ ਪੂਰੀ ਹੈ, ਫੱਟਾ ਚੁੱਕ ਦੇ। ਸਾਡੀ ਮਾਤਾ ਜੀ ਨੂੰ ਆਪਾਂ ਲੈ ਲਿਆ, ਆਪਣੇ ਸਿੰਘ ਨਾਲ ਬੜੇ ਆ, ਇਹ ਵੀ ਆਪਣੇ ਨਾਲ ਹੈ, ਚੱਕਰ ਕੋਈ ਨਹੀਂ। ਬਸ ਸਰਪੰਚ ਹੈ ਨਹੀਂ ਆ ਤੇ ਆਪਣਾ ਭਾਲਾ ਸਿੰਘ ਹੈ ਨਹੀਂ ਆ, ਬਾਕੀ ਸਾਰੇ ਆ। ਲਓ ਵੀ ਹੂਟਰ ਹੋ ਗਿਆ ਸਾਡਾ ਠੀਕ। ਓਹੋ, ਮੈਨੂੰ ਲੱਗਦਾ ਫੇਰ ਹਿੱਲ ਗਈ ਤਾਰ। ਚੱਲ ਚੱਲ ਸ਼ੇਰ। ਆਏ ਹਾਏ, ਆਹ ਕੀ ਬਾਤ। ਮੋੜ ਮੋੜ ਮੋੜ।
ਅੱਜ 20 ਪਾਇਓ। ਠੀਕ ਆ।
ਪੱਕਾ ਪੱਕਾ। ਲਓ ਵੀ ਆਪਾਂ ਪਹੁੰਚ ਚੁੱਕੇ ਹਾਂ ਨਗਰ ਕੀਰਤਨ 'ਚ। ਮੇਰੇ ਹੱਥੋਂ ਤਾਂ ਪਹਿਲਾਂ ਫੋਨ ਹੀ ਡਿੱਗ ਪਿਆ ਹੈਗਾ। ਚਲੋ ਤੁਹਾਨੂੰ ਦਰਸ਼ਨ ਕਰਾ ਕੇ ਆਈਏ ਅੱਗੇ ਪਾਲਕੀ ਸਾਹਿਬ ਦੇ। ਮੁੰਡੇ ਸੇਵਾ ਕਰਦੇ ਕਿਤਾਬਾਂ ਦੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਮਹਾਨ
ਠੀਕ ਠਾਕ ਜੀ? ਕਿਰਪਾ ਸਤਿਗੁਰ ਦੀ।
ਅਨੋਖੇ ਅਮਰ ਸ਼ਹੀਦ ਮਿਸ਼ਨ ਸ਼ਹੀਦਾਂ
ਅਕਾਲ। ਉਹ ਜੀ ਯਾਰ, ਇਹ ਬੀਬੀਆਂ ਦੀ ਸੇਵਾ ਲੱਗੀ ਹੋਈ ਇੱਥੇ ਝਾੜੂ ਦੀ। ਅੱਗੇ ਕਿੱਧਰ ਜਾਈ ਜਾਂਦੇ ਜੇ? ਆਪਣੇ ਪ੍ਰਿੰਸ ਜੀ, ਅਸੀਂ ਕੀ ਹਾਲ ਜੇ? ਠੀਕ ਠਾਕ ਜੇ? ਵਾਹਿਗੁਰੂ ਵਾਹਿਗੁਰੂ। ਹੋਰ ਇਹ ਸਾਡੇ ਆਪਣੇ ਪੁਰਾਣੇ ਗੱਤਕੇ ਦੇ ਉਸਤਾਦ ਜੀ ਸਾਡੇ, ਇਹਨਾਂ ਕੋਲ ਸਿੱਖਿਆ ਆਪਾਂ ਗੱਤਕਾ। ਤੇ ਆ ਵੀਰ ਹੁਣੀ ਵੀ ਦੇ ਵੀਡੀਓ ਬਣਾਉਣ। ਆਓ ਫਿਰ ਮਾਰੀਏ ਚੱਲ ਅੱਗੇ ਨੂੰ।
ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ। ਸੋ ਸਾਧ ਸੰਗਤ ਜੀ, ਇਸ ਕਰਕੇ ਅੰਮ੍ਰਿਤ ਛਕਣਾ ਬਹੁਤ
ਆ ਲੈ ਚੱਲ ਗਿਆ ਜੀ ਹੁਣ।
ਖੰਡੇ ਬਾਟੇ ਦਾ ਅੰਮ੍ਰਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚਰਨ ਸ਼ਰਨ ਗ੍ਰਹਿਣ ਕਰਕੇ ਆਪਾਂ ਸਾਰਿਆਂ ਨੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰਨੇ ਨੇ।
ਇਹ ਨਗਰ ਕੀਰਤਨ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਪੁਰਬ ਵਿੱਚ ਨਿਕਲ ਰਿਹਾ।
ਇਹ ਮਹਾਨ ਨਗਰ ਕੀਰਤਨ ਅਨੋਖੇ ਅਮਰ ਸ਼ਹੀਦ ਮਿਸ਼ਨ ਸ਼ਹੀਦਾਂ
ਇਹ ਕਰਤਾਰ ਨਗਰ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਨਿਕਲਿਆ।
ਤਰਨਾ ਦਲ ਦਮਦਮੀ ਟਕਸਾਲ ਦੇ ਪ੍ਰਥਮ ਜਥੇਦਾਰ ਸਿੰਘ ਸਾਹਿਬ
ਇਹ ਅਰੇ ਸ਼ਾਸਤਰੀ ਨਗਰ ਪਹੁੰਚਿਆ, ਇੱਥੋਂ 7 ਕਰਤਾਰੀਆਂ ਜਾਏਗਾ ਹਮ ਹਮਾ ਕੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਗੁਰਦੁਆਰਾ ਗੁਰੂ ਨਾਨਕ ਸਿੰਘ ਸਭਾ ਕਰਤਾਰ ਨਗਰ ਇਲਾਕੇ ਦੀ ਸੰਗਤ ਵੱਲੋਂ ਬੜੇ ਪ੍ਰੇਮ ਭਾਵਨਾ ਉਤਸ਼ਾਹ ਦੇ ਨਾਲ ਸਤਿਗੁਰੂ ਜੀ ਦੇ ਬੜੇ ਪਿਆਰੇ ਔਰ ਸਿੱਖ ਕੌਮ ਦੇ ਮਹਾਨ ਵਿਦਵਾਨ ਭਾਈ ਗੁਰਦਾਸ ਸਿੰਘ ਜੀ ਫਰਮਾਉਂਦੇ ਨੇ ਕਿ ਬੰਦੇ ਨੂੰ ਹਰ ਕਰਨਾ ਭਾਵੇਂ ਕਰਕੇ ਕਰਨਾ।
ਲਓ ਜੀ, ਹੂਟਰ ਸਾਡਾ ਜੇ ਤੇ ਆ ਸੀ ਵੀ ਚਲਾਵਾਂਗੇ, ਉਹ ਹੋ ਗਿਆ ਖਰਾਬ। ਤਾਂ ਆਪਾਂ ਇਹਦੇ ਵਿੱਚੋਂ ਕੱਢ ਕੇ ਤੇ ਬਾਬਾ ਜੀ ਨੂੰ ਫੜਾਤਾ ਤੇ ਬਾਬਾ ਜੀ ਦੇ ਇਹਦੀ ਤਹਿਕੀਕਾਤ ਕਰਨ ਵੀ ਹੋਇਆ ਕੀ ਇਹਨੂੰ। ਇਹਨੂੰ ਮਰੀਜ਼ ਤੋਂ ਯੋਧਾ ਬਣਾਉਣ ਲੱਗੇ ਆ ਬਸ। ਇਹਦਾ ਪੱਤਾ ਸੜ ਗਿਆ ਅਸਲ 'ਚ ਵਿੱਚੋਂ ਨਾ, ਉਹ ਪਾਵਾਂਗੇ ਹੁਣ ਅੱਗੇ ਦੁਕਾਨ ਤੋਂ। ਤੇ ਨਗਰ ਕੀਰਤਨ ਪਹੁੰਚ ਚੁੱਕੇ ਆ ਜੱਸਾ ਸਿੰਘ ਹਾਲ ਰਾਮਗੜੀਆ ਲਾਗੇ। ਤੇ ਸਵੇਰ ਦਾ ਤੁਰਿਆ ਹਜੇ ਇੱਥੋਂ ਤੱਕ ਹੀ ਪਹੁੰਚਿਆ, ਕਿਉਂਕਿ ਟੂਰ ਹੈਗਾ ਸੀ ਇਹਨਾਂ ਦਾ। ਤੇ ਬਾਬਾ ਦੀਪ ਸਿੰਘ ਜੀ ਗੁਰਦੁਆਰਿਓਂ ਤੁਰ ਕੇ ਬਿਜਲੀ ਘਰ ਥਾਣੀ ਸਾਹਮਣੇ ਰੋਡ ਥਾਣੀ ਪੈ ਕੇ ਕਾਲੇ ਨੰਗਲ ਮੋੜ ਥਾਣੀ ਬਾਹਰ ਆ ਕਰਕੇ ਫਿਰ ਮਾਡਲ ਟਾਊਨ 'ਚ, ਫਿਰ ਮਾਡਲ ਟਾਊਨ ਥਾਣੀ ਹੋ ਕੇ, ਹੈਂ, ਅੱਛਾ, ਗੁਰਦੁਆਰਾ ਸਾਹਿਬ ਕੁਤਬੀ ਨੰਗਲ ਤੋਂ ਹੋ ਕਰਕੇ ਫਿਰ ਕਾਲੇ ਨੰਗਲ ਮੋੜ, ਹਾਂ, ਫਿਰ ਕਾਲੇ ਨੰਗਲ ਮੋੜ, ਫਿਰ ਕਾਲੇ ਨੰਗਲ ਤੋਂ ਮੋੜ ਤੋਂ ਹੋ ਕਰਕੇ ਮਾਡਲ ਟਾਊਨ, ਮਾਡਲ ਟਾਊਨ ਦੇ ਬੈਕ ਸਾਈਡ ਤੋਂ ਪ੍ਰੇਮ ਨਗਰ ਤੋਂ ਹੋ ਕਰਕੇ ਤੇ ਫਿਰ ਕਾਹਨੂੰਵਾਨ ਰੋਡ, ਕਾਹਨੂੰਵਾਨ ਰੋਡ ਥਾਣੀ ਆਇਆ ਸ਼ਾਸਤਰੀ ਨਗਰ ਥਾਣੀ ਇੱਧਰ ਨੂੰ ਜੱਸਾ ਸਿੰਘ ਹਾਲ ਰਾਮਗੜੀਆ ਤੱਕ। ਆਹ ਨੇ ਜੱਸਾ ਸਿੰਘ ਹਾਲ ਰਾਮਗੜੀਆ। ਤੇ ਅਜੇ ਦੇਖੋ ਟਾਈਮ ਲੱਗਣਾ, ਅਜੇ ਹੁਣ ਪਹੁੰਚੇਗਾ ਸੱਤ ਕਰਤਾਰੀਆਂ, ਉੱਧਰ ਦੀ ਹੁੰਮ ਹੁਮਾ ਕੇ ਸੱਤ ਕਰਤਾਰੀਆਂ ਪਹੁੰਚੇਗਾ ਨਗਰ ਕੀਰਤਨ। ਤੇ ਮਿਲਦੇ ਆ ਤੁਹਾਨੂੰ ਹੁਣ ਸੱਤ ਕਰਤਾਰੀਆਂ ਪਹੁੰਚ ਕੇ ਗੁਰਦੁਆਰਾ ਸਾਹਿਬ। ਠੀਕ ਹੈ ਜੀ, ਸੱਤ ਕਰਤਾਰੀਆਂ ਮਿਲਦੇ ਆ। ਇਹਦਾ ਲਾਇਆ ਸਿੰਘਾਂ ਨੇ ਜੀ ਕੜ੍ਹੀ ਚੌਲ, ਉਹ ਰਾਜਮਾ ਚੌਲ, ਸੌਰੀ, ਕੜ੍ਹੀ ਚੌਲ ਨਿਕਲ ਚਲਾ। ਆ ਜਾਓ, ਆ ਜਾਓ ਮਹਾਰਾਜ, ਨਿਕਲ ਨਿਕਲ। ਹੋਰ ਕੋਈ ਨਵੀਂ ਤਾਜ਼ੀ? ਆਨੰਦ ਸਾਹਿਬ। ਆਹ ਕੀ ਬਾਤ ਹੈ, ਕੀ ਬਾਤ। ਬਸ ਥੋੜੀ ਦੇਰ ਤੱਕ ਆਪਾਂ ਸੱਤ ਕਰਤਾਰੀਆ ਗੁਰਦੁਆਰਾ ਸਾਹਿਬ ਪਹੁੰਚ ਜਾਣਾ ਆ ਤੇ ਉੱਥੇ ਜਾ ਕੇ ਤੁਹਾਨੂੰ ਹੁਣ ਆਪਾਂ ਦਰਸ਼ਨ ਦੀਦਾਰੇ ਕਰਾਵਾਂਗੇ ਪਾਲਕੀ ਸਾਹਿਬ ਦੇ।
ਸਾਰੇ ਸੱਜਣ ਸਰਕਾਰੀਆਂ ਸੰਗਤਾਂ ਦਾ ਬਹੁਤ ਬਹੁਤ
ਸੋ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸੱਤ ਕਰਤਾਰੀਆਂ।
ਬੜੀ ਸੰਗਤਾਂ ਦਾ।
ਇੱਧਰ ਹੁਣ ਚੱਕਰੀ ਬਾਜ਼ਾਰ ਚ ਹੋ ਕੇ ਤੇ ਆਪਾਂ ਜਾਣਾ ਵਾ ਵਾਪਸੀ। ਅਸੀਂ ਪਹੁੰਚ ਚੁੱਕੇ ਹਾਂ ਹੁਣ ਗਾਂਧੀ ਚੌਂਕ 'ਚ। ਇੱਥੇ ਲੱਗਣਗੇ ਗੱਤਕੇ ਦੇ ਅਖਾੜਾ, ਜੌਹਰ ਵਿਖਾਏ ਜਾਣਗੇ।
ਵੱਡੀ ਭਲਾ ਕਿੱਥੇ ਆ? ਉਹ ਮਗਰ ਜਿੱਥੋਂ ਆਏ ਆ ਸਨੀਆ ਪੁਲ ਤੋਂ। ਉੱਥੋਂ ਆਇਆ ਨਾ।
ਇਦਾਂ ਫੌਜਾਂ ਦੇ ਨਾਲ ਸ਼ਸਤਰਧਾਰੀ ਫੌਜਾਂ ਗਾਣੇ ਔਰ ਇਸ ਤਰ੍ਹਾਂ ਨੱਚਦੇ ਨੱਚਦੇ
ਬਾਬਾ ਜੀ ਦਾ ਵਲੋਗ ਪੂਰਾ ਜਿਹੜੇ ਮੇਰਾ ਵੀਰ ਲਾਈਕ ਤੇ ਸਬਸਕ੍ਰਾਈਬ ਕਰਨਾ। ਬਾਬਾ ਜੀ ਮੈਨੂੰ ਖਵਾਇਓ ਕਰ।
ਬਾਬਾ
ਬਾਬਾ ਜੀ ਵਲੋਗ ਬਣਾਉਣਾ ਆਵਾਂਗੇ ਮੈਨੂੰ ਲੈ ਕੇ ਐਂ ਕਰਾਂ ਮੈਂ।
ਸਤਿਗੁਰਾਂ ਦੇ ਗੁਰਪੁਰਬ ਮਨਾਉਣ ਦਾ ਮਹਾਰਾਜ ਬਲ ਬਖਸ਼ਿਸ਼ ਕਰਨ।
ਲੋ ਬਾਬਾ ਜੀ, thank you.
ਸੰਗਤਾਂ ਨੂੰ ਬੇਨਤੀ ਕਿ ਜੋੜੇ ਤਾਰ ਕੇ ਸਿਰ ਕਿਤੇ ਵੀ ਸਤਿਗੁਰੂ ਜੀ ਦਾ ਪ੍ਰਕਾਸ਼ ਹੋਵੇ, ਉੱਥੇ ਇਸ ਤਰ੍ਹਾਂ ਜੋੜਾ ਤਾਰ ਕੇ ਸਿਰ ਚੱਕ ਕੇ ਫਿਰ ਗੁਰੂ ਜੀ ਦੇ
ਨਗਰ ਕੀਰਤਨ ਜਾਣਾ, ਸਾਡਾ ਹੂਟਰ ਹੋ ਗਿਆ ਖਰਾਬ ਤੇ ਅਸੀਂ ਲੈਣ ਗਏ ਹਾਂ ਨਵਾਂ, ਪਰ ਉਹ ਵੀ ਟੁੱਟਾ ਨਿਕਲਿਆ ਵਿੱਚੋਂ, ਫਿਰ ਵਾਪਸ ਕਰਨ ਆਉਣਾ ਪਿਆ ਸਾਨੂੰ ਦੁਕਾਨ ਤੇ। ਹੁਣ ਵਾਪਸ ਕਰਨ ਆਏ ਆ, ਭੱਜ ਗਏ ਆ ਤੇ ਹੱਫ ਗਏ ਪੂਰਾ। ਹੈ ਜੁੜੀ ਓਏ, ਪੂਰਾ ਹੱਫ ਗਏ ਹੈ,
ਪਛਾਣ ਲਿਆ ਜੇ? ਪਛਾਣਨਾ ਹੀ ਪੈਣਾ ਸੀ, ਪਛਾਣਨਾ ਹੀ ਪੈਣਾ ਸੀ।
ਪਛਾਣ ਲਿਆ ਉਹਨਾਂ ਨੇ। ਅਸੀਂ ਨਾ ਹੂਟਰ ਬਦਲਾ ਲਿਆਏ ਆ ਤੇ ਬਦਲਾ ਕੇ ਆਪਾਂ ਪਹੁੰਚ ਚੁੱਕੇ ਆ ਆਪਣੀ ਗੱਡੀ ਤੇ। ਬਸ ਆ ਥੋੜੀ ਰਹਿ ਗਈ ਆ। ਬਹੁਤ ਭਜਾਇਆ ਅੱਜ ਬਾਬਾ ਜੀ ਨੇ, ਤਸੱਲੀ ਕਰਾਉਂਦੇ ਨੇ। ਅਸੀਂ ਸਵੇਰ ਦਾ ਛਕਿਆ ਕੁਝ ਨਹੀਂ ਨਾ ਲੰਗਰ, ਪਿੱਛੇ ਰਾਜਮਾ ਚੌਲ ਦਾ ਲੰਗਰ ਵੀ ਲੱਗਿਆ, ਆਪਾਂ ਵੀ ਨਹੀਂ ਛਕਿਆ ਹੈ ਨਹੀਂ ਓਏ। ਇਹਨੇ ਛਕ ਲਿਆ, ਪਰ ਇਹ ਬੜਾ ਚਵਲਾ, ਇਹਨੇ ਛਕ ਲਿਆ, ਆਪਾਂ ਤਾਂ ਛਕਿਆ ਨਹੀਂ।
ਗਾਲਾਂ ਵੀ ਪੈ ਗਈਆਂ ਸੀ ਬਾਬਿਆਂ
ਪਰ ਹੁਣ ਆਪਾਂ ਛਕਾਂਗੇ ਕੀ ਭਲਾ? ਚਾਹ ਫੈਨ, ਆਪਾਂ ਫੈਨ ਦੇ ਫੈਨ ਆ। ਕਿਉਂ, ਸਹੀ ਗੱਲ ਆ ਨਾ?
ਉਦੋਂ ਗਾਲਾਂ ਵੀ ਪੈ ਗਈਆਂ ਸੀ ਪਰ ਬਾਬਿਆਂ ਕੋ।
ਆਹੋ, ਬਾਬਿਆਂ ਕੋਲ ਤੇ ਗਾਲਾਂ ਖਾ ਲਈਆਂ ਪੁੱਤ ਤੂੰ। ਬਾਬਿਆਂ ਨੂੰ ਸੋਲਾ ਨਹੀਂ ਮਾਰੋਗੇ ਤੇ ਬਾਬਿਆਂ ਨੇ ਗਾਲਾਂ ਕੱਢਣੀਆਂ ਵਾ।
ਐਤਕੀ ਲੇਟ ਹੋ ਗਿਆ ਨਗਰਕੀਰਤਨ ਹਨਾ?
ਹਾਂ, ਨਹੀਂ ਲੇਟ ਨਹੀਂ, ਟਾਈਮ ਸਿਰ ਹੀ ਪਹੁੰਚਣਾ ਉਹਨੇ ਵੇਲੇ।
ਨਹੀਂ, ਠੀਕ ਹੀ ਆ।
ਕਿਆ ਬਾਤ ਹੈ, ਕਿਆ ਬਾਤ ਹੈ। ਹਾਂ, ਜਿਉਂਦਾ ਰਹਿ ਸ਼ੇਰਾ, ਨਾਲ ਹੀ ਆ ਫਿਰ। ਆ ਤੂੰ ਕੰਪਨੀ ਨਹੀਂ ਦੇਣ ਆ ਓਏ, ਕੰਪਨੀ ਨਹੀਂ ਦੇਣ ਆ ਤੂੰ ਚਾਹ ਦੀ।
ਕਾਦੀ? ਨਹੀਂ ਨਹੀਂ,
ਪਾਪਾ ਚਾਹ ਰੋਡ ਚਲਾਈ ਮੇਰੀ। ਨਗਰ ਕੀਰਤਨ ਪਹੁੰਚ ਚੁੱਕਿਆ ਗੁਰੂ ਨਾਨਕ ਨਗਰ, ਜੀਟੀ ਰੋਡ। ਸੋ ਇੱਥੇ ਸੰਗਤ ਵੇਖੋ, ਸੰਗਤ ਬਹੁਤ। ਹੁਣ ਇੱਥੋਂ ਸਿੱਧਾ ਆਪਾਂ ਚਾਲੇ ਮਾਰਾਂਗੇ ਸਮਾਪਤੀ ਵੱਲ ਨੂੰ। ਲੋ ਜੀ, ਅਸੀਂ ਪਹੁੰਚਦੇ ਹੋਏ ਸਮਾਪਤੀ ਵੱਲ। ਗੁਰਦੁਆਰਾ ਸਾਹਿਬ ਬਸ ਆਉਣ ਹੀ ਵਾਲਾ ਹੈ, ਥੋੜੀ ਦੇਰ ਤੱਕ ਸਮਾਪਤੀ ਹੋ ਜਾਣੀ ਨਗਰ ਕੀਰਤਨ ਦੀ। ਸੋ ਨਗਰ ਕੀਰਤਨ ਤੇ ਬਹੁਤ ਹੀ ਆਨੰਦ ਆਇਆ।
ਚਲੋ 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 ਅੱਗੇ।
ਉਹ ਨਿੱਕੇ ਨਿੱਕੇ ਬੱਚੇ ਗੱਤਕਾ ਖੇਡਦੇ। ਇਹਨਾਂ ਦੇ ਕੋਚ ਸਾਹਿਬ ਨੇ ਸਾਡੇ ਜੋਧੇ ਭਾਜੀ, ਇਹ ਇਹਨਾਂ ਬੱਚਿਆਂ ਦੇ ਕੋਚ ਨੇ। ਓ ਜੀਓ ਤੇਰੇ, ਆ ਬਾਤ ਹੈ, ਛਾ ਗਿਆ ਮੁੰਡਾ। ਆ ਜਿਉਂਦਾ ਰਹਿ ਓਏ। ਗੁਰਦੁਆਰੇ ਹੋ ਜਾਣੀ ਆ। ਲੋ ਜੀ, ਆਹ ਗੁਰਦੁਆਰੇ ਹੋ ਜਾਣੀ ਆ ਨਗਰ ਕੀਰਤਨ ਦੀ ਸਮਾਪਤੀ ਤੇ ਆ ਆਖਰੀ ਅਖਾੜਾ।
ਨਗਰ ਕੀਰਤਨ ਦੀ ਹੋ ਚੁੱਕੀ ਹੈ ਸਮਾਪਤੀ, ਤੁਸੀਂ ਮਗਰ ਦੇਖ ਸਕਦੇ ਹੋ। ਤੇ ਅਸੀਂ ਵੀ ਕਰਦੇ ਹਾਂ ਇੱਥੇ ਵੀਡੀਓ ਦੀ ਐਂਡਿੰਗ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ ਏ ਤੇ ਸ਼ੇਅਰ ਵੀ ਜ਼ਰੂਰ ਕਰਿਓ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਰਾਖਾ, ਅਲਵਿਦਾ।